ਇੱਕ 23 ਤਰੀਕ ਨੂੰ ਜਿਹੜੀ ਹੈਗੀ ਆ ਰਾਤ ਨੂੰ ਕਰੀਬ 11:30 ਵਜੇ ਇੱਕ ਸਾਡੇ ਵਾਰਦਾਤ ਨੋਟਿਸ ਦੇ ਵਿੱਚ ਆਈ ਸੀ ਸ਼ਾਹ ਗੁਟੇਰੀਆ ਦੇ ਵਿੱਚ ਇੱਕ ਜੰਮੂ ਅੰਮ੍ਰਿਤਸਰ ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲ ਰਿਹਾ ਉਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ ਉਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦਾ ਕੈਂਪ ਬੜੇ ਹੋਏ ਨੇ ਜਿੱਥੇ ਰਾਤ ਨੂੰ ਸਟੇ ਕਰਦੇ ਆ ਉਥੇ ਇੱਕ ਗੱਡੀ ਦੇ ਵਿੱਚ ਜਿਹੜੇ ਕੈਂਪਰ ਗੱਡੀ ਦੇ ਵਿੱਚ ਚਾਰ ਜਣੇ ਚਾਰ ਪੰਜ ਜਣੇ ਵਿਅਕਤੀ ਆਉਂਦੇ ਆ ਜੋ ਉਸ ਵਕਤ ਆ ਕੇ ਇੱਕ ਦੇ ਕੋਲ ਬਾਰੰਬੂਲ ਰਾਈਫਲ ਸੀ ਇੱਕ ਤੇ ਬਾਕੀ ਦੋ ਦੇ ਕੋਲ ਪਿਸਤਲ ਸੀ ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ ਉਹਨਾਂ ਕੋਲ ਮਾਰੂ ਹਥਿਆਰ ਸੀ ਆ ਉਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਹੈ ਉਥੇ ਨੌਕਰੀ ਕਰਦਾ ਹੈਗਾ ਸੀ ਉਹਨਾਂ ਦੇ ਜਿਹੜਾ ਹਾਈਵੇ ਤੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਆ ਸੀ ਇਹ ਜਿਹੜੇ ਵਿਅਕਤੀ ਆਏ ਇਹਨਾਂ ਨੇ ਆ ਕੇ ਉਹਨਾਂ ਦੇ ਜਿਹੜੇ ਮਾਰਕਟਾਈ ਕੀਤੀ ਐਡਾ ਜਿਹੜਾ ਉਹਨਾਂ ਤੋਂ 12000 ਰੁਪਇਆ ਤੇ ਮੋਬਾਈਲ ਫੋਨ ਖੋਇ ਐਂਡ ਜਿਹੜੇ ਬਾਰਾਂਪੁਰ ਦੀ ਰਾਈਫਲ ਨਾਲ ਫਾਇਰ ਕੀਤਾ ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ ਤੇ ਲੱਗਿਆ ਐਂਡ ਇੱਕ ਉਹਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ ਜਿਸ ਨੂੰ ਅੰਮ੍ਰਿਤਸਰ ਜਿਹੜਾ ਹੈਗਾ ਰੈਫਰ ਕੀਤਾ ਗਿਆ ਪਹਿਲਾਂ ਸ਼ਾਹਕੋਟਰ ਦਾਖਲ ਕਰਾਇਆ ਫਿਰ ਅੰਮ੍ਰਿਤਸਰ ਰੈਫਰ ਕੀਤਾ ਸੀ ਸੋ ਇਹ ਜਿਹੜੇ ਵਿਅਕਤੀ ਹੈਗੇ ਸੀ ਇਹਨਾਂ ਦੇ ਵਿੱਚ ਜਿਹੜੇ ਇੱਕ ਲੱਖੀ ਨਾਂ ਦਾ ਮੁੰਡਾ ਹੈਗਾ ਸੀ ਇੱਕ ਜਿਹੜਾ ਹੈਗਾ ਜ਼ੋਰਾ ਨਾਂ ਦਾ ਮੁੰਡਾ ਹੈਗਾ ਸੀ ਇੱਕ ਸੰਦੀਪ ਸਿੱਪੀ ਨਾਂ ਦਾ ਮੁੰਡਾ ਸੀ ਇਸ ਤਰੀਕੇ ਨਾਲ ਜਿਹੜੇ ਚ ਪੰਜ ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ ਤਾਂ ਜਿਹੜਾ ਐਫ ਆਈ ਆਰ ਨੰਬਰ ਜਿਹੜਾ ਹੈਗਾ 215 ਨੰਬਰ ਮਕਦਮਾ ਉਹਦੇ ਵਿੱਚ 109 ਜਿਹੜੀ ਹੈਗੀ ਆ 311 352 ਡੀ ਐਨ ਐਸ ਦੇ ਤਹਿਤ ਮਕਦਮਾ ਦਰਜ ਕਰਕੇ ਐਂਡ ਆਰਮ ਜੈਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੀ ਪੜਤਾਲ ਦੇ ਵਿੱਚ ਉਹਦੀ ਤਫ਼ਤੀਸ਼ ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫਾਰਮੇਸ਼ਨ ਆਈ ਸੀ ਕਿ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ ਉਹ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ ਕੋਹਾੜਕਲਾਂ ਜ਼ਾਫਰਵਾਲ ਜਿਹੜੇ ਪਿੰਡ ਪੈਂਦੇ ਨੇ ਜ਼ਾਫਰਪੁਰ ਇਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਹੈਗਾ ਤਾਂ ਜਿਸ ਤੇ ਸਾਡੇ ਡੀਐਸਪੀ ਸ਼ਾਹਕੋਟ ਸਾਫਟ ਡਿਵੀਜ਼ਨ ओंकार ਸਿੰਘ ਬਰਾੜ ਸਾਡੇ ਇਨਸਪੈਕਟਰ ਸ਼ਾਹਕੋਟ ਐਸਐਚਓ ਬਲਵਿੰਦਰ ਸਿੰਘ ਇਹਨਾਂ ਨੇ ਜਿਹੜੀਆਂ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐ ਐਂਡ ਬਸ਼ਤਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜ਼ੋਰਾ ਨਾਂ ਦਾ ਲੜਕਾ ਇਹਦੇ ਵਿੱਚ ਮਕਤਬਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ ਦੇ ਵਿੱਚ ਜਿਹੜਾ ਪਹਿਲਾਂ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਕੋ ਹਾਰਡਕਲਾ ਦੀ ਮਣੀ ਜਿਹੜੀ ਮੰਡੀ ਹੈਗੀ ਜਿੱਥੇ ਆਪਾਂ ਹੁਣ ਖੜੇ ਆ ਇਸ ਵਾਰ ਤੇ ਮੋਟਰਸਾਈਕਲ ਤੇ ਇਧਰ ਆ ਰਹੇ ਜੋ ਪਿੱਛਾ ਕਰਦੇ ਹੋ ਇੱਥੇ ਆਏ ਨਾ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਦੇ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਅੰਗਰੇਜ਼ ਸਿੰਘ ਹੈਗੇ ਉਹਨਾਂ ਦੇ ਜਿਹੜਾ ਹੈਗਾ ਬਚਾਅ ਹੋਇਆ ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਦੇ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ ਜਿਸ ਨੂੰ ਲਾਜ ਵਾਸਤੇ ਜਿਹੜਾ ਹੈਗਾ ਸਿਵਲ ਹਸਪੀਟਲ ਸ਼ਾ ਕੋਟ ਦੇ ਵਿੱਚ ਐਡਮਿਟ ਕਰਾਇਆ ਗਿਆ ਐਂਡ ਬਣਦੀ ਜਿਹੜੀ ਹੈਗੀ ਧਾਰਾਵਾਂ ਦੇ ਦਾ ਜਿਹੜੇ ਮਕਦਮਾ ਇਸ ਇਨਸੀਡੈਂਟ ਦਾ ਜਿਹੜਾ ਹੈਗਾ ਕਰਕੇ ਦਰਜ ਕਰਕੇ ਜਿਹੜੀ ਤਫ਼ਤੀਸ਼ ਹਮਲਚ ਲਿਆਂਦੀ ਜਾ ਰਹੀ